ਇਹ ਚੋਰ ਜਾਦੂਗਰ ਚੋਰ ਹੈ, ਇਹਦੇ ਕੋਲ ਜਾਦੂ ਦੀ ਚਾਬੀ ਹੈ, ਜਿਹਨੂੰ ਮਾਸਟਰ ਕੀ ਕਿਹਾ ਜਾਂਦਾ। ਤੁਹਾਨੂੰ ਮੇਰੇ ਪਿੱਛੇ ਟਰੱਕ ਨਜ਼ਰ ਆ ਰਿਹਾ ਹੋਣਾ। ਚੋਰ ਦੇਖੋ ਸਮਝਦਾਰ ਕਿੰਨੇ, ਸਿਆਣੇ ਕਿੰਨੇ ਕਿ ਬਾਅਦ ਚ ਕੋਈ ਹੋਰ ਚੋਰੀ ਨਾ ਕਰ ਜਵੇ। ਟਰੱਕ 'ਚ ਉਤਰਦੇ ਆ, ਟਰੱਕ ਨੂੰ ਫੇਰ Lock ਕਰ ਦਿੰਦੇ ਆ।
ਪਰ ਜਿਹੜੇ ਅਸੀਂ ਲੇਬਰ ਵਾਲੇ ਬੰਦੇ ਆ, ਸਾਡੇ ਸਰ ਵੀਰੇ ਪੈਸੇ ਪੈ ਗਏ, ਮਾਲਕ ਨੇ ਸਾਡੇ ਸਰ ਪੈਸੇ ਪਾਏ ਆ, ਅਸੀਂ ਗਰੀਬ ਬੰਦੇ ਮਾਰੇ ਗਏ ਆ।
ਨਹੀਂ, ਮਾਲਕ ਦਾ ਬਕਸ।
ਬੈਟਰੀ ਚੋਰੀ ਕਰਕੇ ਫਿਰ ਗੱਡੀ ਦਾ Lock ਵੀ ਲਾ ਕੇ ਗਏ ਆ ਜੀ, ਗੱਡੀ ਖੁੱਲੀ ਨਹੀਂ ਛੱਡ ਕੇ ਗਏ।
ਬੈਟਰੀ ਕਿੰਨੀ ਭਾਰੀ ਸੀ?
ਬੈਟਰੀ ਹੋਣੀ ਆ ਜੀ 30-40 ਕਿਲੋ ਦੀ ਬੈਟਰੀ, ਟਰੱਕ ਦਾ ਵੱਡਾ ਬੈਟਰਾ ਹੈ ਜੀ।
ਫਿਰ ਬੰਦੇ ਵੀ ਤਕੜੇ ਆਏ ਹੋਣੇ।
ਬੰਦੇ ਵੀ ਤਕੜੇ ਆਏ ਆ ਸਰ ਜੀ, ਬੰਦੇ ਤਕੜੇ ਆਏ ਆ।
ਇਹ ਨਹੀਂ ਆਪਾਂ ਕਹਿ ਸਕਦੇ ਕਿ ਦੁਬਲੇ ਪਤਲੇ ਆ।
ਨਹੀਂ ਨਹੀਂ, ਬੰਦੇ ਤਕੜੇ ਆ ਸਰ, ਇੱਕ ਅੱਧੇ ਬੰਦੇ ਦਾ ਕੰਮ ਨਹੀਂ ਹੈਗਾ, ਇਹ ਗੈਂਗ ਆ ਜੀ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਚੋਰ ਵੀਰਾਂ ਨੂੰ ਵੀ ਸਾਨੂੰ ਗਰੀਬ ਬੰਦਿਆਂ ਨੂੰ ਨਾ ਮਾਰੋ।
ਸਤਕਾਰਯੋਗ ਚੋਰ ਵੀਰ ਜੀ।
ਚੋਰ ਵੀਰ ਜੀ, ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਵੀ ਜਿਹੜੇ ਅਸੀਂ ਆ ਗਰੀਬ ਬੰਦੇ ਆ ਨਾ, ਦਿਨ ਰਾਤ ਮਜ਼ਦੂਰੀ ਕਰਦੇ ਆ, ਆਹ ਸਾਡੇ ਹੱਥ ਪੈਰ ਦੇਖ ਲਓ ਸਾਡਾ ਕੀ ਬਣਿਆ ਆ।
ਹਾਂ, ਕਹਿੰਦੇ ਕਿਹੜੀ ਗੱਡੀ ਸੁੰਨੀ ਖੜੀ, ਕਿਹੜੀ ਗੱਡੀ ਨੂੰ ਕਿਹੜੀ ਚਾਬੀ ਲੱਗਦੀ ਹੈ, ਚੋਰਾਂ ਨੂੰ ਹਰ ਖਬਰ ਹੈ। ਵੀ ਪ੍ਰਸ਼ਾਸਨ ਦੀ ਹਰ ਥਾਂ ਤੇ ਨਜ਼ਰ ਹੋਵੇ ਨਾ ਹੋਵੇ ਕੁਝ ਕਹਿ ਨਹੀਂ ਸਕਦੇ, ਲੇਕਿਨ ਚੋਰਾਂ ਦੀ ਹਰ ਥਾਂ ਤੇ ਨਜ਼ਰ ਹੈ, ਚੋਰਾਂ ਦੀ ਹਰ ਥਾਂ ਤੇ ਨਜ਼ਰ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ Nawanshahr ਗੜ੍ਹਸ਼ੰਕਰ ਰੋਡ ਤੇ ਮੌਜੂਦ ਹਾਂ ਔਰ ਜਿਵੇਂ ਤੁਹਾਨੂੰ ਕਿਹਾ ਕਿ ਚੋਰਾਂ ਦੀ ਹਰ ਥਾਂ ਤੇ ਨਜ਼ਰ ਹੈ। ਬੰਦਾ ਆਪਣਾ ਸਮਾਨ ਰੱਖ ਕੇ ਭੁੱਲ ਸਕਦਾ, ਲੇਕਿਨ ਚੋਰ ਨਹੀਂ ਭੁੱਲਦੇ ਕਿ ਕਿੱਥੇ ਕਿਹੜਾ ਸਮਾਨ ਪਿਆ ਤੇ ਕਦੋਂ ਚੱਕਣਾ। ਨਵੇਂ ਸ਼ਹਿਰ ਵਿੱਚ ਬੜੀ ਤਰ੍ਹਾਂ ਦੇ ਚੋਰ ਪਾਏ ਜਾਂਦੇ ਆ। ਚੋਰ ਜਿਹਨਾਂ ਕੋਲ ਦਾਤ ਹੁੰਦੇ ਆ ਜਾਂ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਸਨੈਚਰਸ ਹੁੰਦੇ ਆ, ਜਿਨ੍ਹਾਂ ਕੋਲ ਕਈ ਵੇਲੇ ਅਸਲਾ ਵੀ ਹੁੰਦਾ, ਲੇਕਿਨ ਹੁਣ ਇੱਕ ਨਵੇਂ ਤਰੀਕੇ ਦਾ ਚੋਰ ਸਾਹਮਣੇ ਆਇਆ। ਇਹ ਚੋਰ ਜਾਦੂਗਰ ਚੋਰ ਹੈ, ਇਹਦੇ ਕੋਲ ਜਾਦੂ ਦੀ ਚਾਬੀ ਹੈ, ਜਿਹਨੂੰ ਮਾਸਟਰ ਕੀ ਕਿਹਾ ਜਾਂਦਾ। ਤੁਹਾਨੂੰ ਮੇਰੇ ਪਿੱਛੇ ਟਰੱਕ ਨਜ਼ਰ ਆ ਰਿਹਾ ਹੋਣਾ, ਤਾਂ ਇਸ ਟਰੱਕ ਦੇ ਅੰਦਰ ਬੈਟਰੀ ਸੀ। ਹੁੰਦਾ ਕੀ ਹੈ, ਚੋਰ ਕੱਲ ਆਉਂਦੇ ਆ, ਮੌਜ ਨਾਲ ਆਉਂਦੇ ਆ, ਟਰੱਕ ਦੀ ਚਾਬੀ ਉਹਨਾਂ ਕੋਲ ਹੁੰਦੀ ਹੈ, ਤਾਕੀ ਖੋਲ੍ਹਦੇ ਆ, ਅੰਦਰ ਬਹਿੰਦੇ ਆ ਤੇ ਅੰਦਰੋਂ ਬੈਟਰੀ ਚੱਕ ਕੇ ਲੈ ਜਾਂਦੇ ਆ। ਔਰ ਚੋਰ ਦੇਖੋ ਸਮਝਦਾਰ ਕਿੰਨੇ, ਸਿਆਣੇ ਕਿੰਨੇ ਕਿ ਬਾਅਦ ਚ ਕੋਈ ਹੋਰ ਚੋਰੀ ਨਾ ਕਰ ਜਵੇ। ਟਰੱਕ 'ਚ ਉਤਰਦੇ ਆ, ਟਰੱਕ ਨੂੰ ਫੇਰ Lock ਕਰ ਦਿੰਦੇ ਆ। ਤਾਂ ਇਹ ਭਾਣਾ ਵਾਪਰਿਆ, ਪਰ ਇਹ ਪੂਰਾ ਘਟਨਾਕ੍ਰਮ ਕਿਵੇਂ ਹੁੰਦਾ ਹੈ ਪੂਰੀ ਜਾਣਕਾਰੀ ਅਸੀਂ ਇੱਥੇ ਲੈ ਲਾਂਗੇ ਭਾਈ ਉਹਨਾਂ ਤੋਂ। ਅਸੀਂ ਗੜ੍ਹਸ਼ੰਕਰ ਰੋਡ ਤੇ ਹੀਰ ਮਾਰਕੀਟ ਵਿੱਚ ਮੌਜੂਦ ਹਾਂ। ਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਜੀ ਕੁਲਵੰਤ ਸਿੰਘ ਹੈ ਜੀ, ਗੜ੍ਹਸ਼ੰਕਰ ਰੋਡ ਹੀਰ ਮਾਰਕੀਟ ਜੀ। ਭਾਜੀ ਸਾਡੇ ਇੱਥੇ ਗੜ੍ਹਸ਼ੰਕਰ ਰੋਡ ਦੇ ਵਿੱਚ ਮੇਨ ਕੰਮ ਦੇਖੋ ਗੱਡੀਆਂ ਦਾ ਆ, ਜਿਵੇਂ ਕਿ mechanical, denting painting, accessory, AC mechanic, totally ਸਾਰਾ ਗੜ੍ਹਸ਼ੰਕਰ ਰੋਡ 'ਤੇ ਕੰਮ ਆ। ਵੀਰ ਜੀ ਸਾਡੇ ਕੋਲ ਰਾਤ ਦੀਆਂ 3-4 ਗੱਡੀਆਂ ਖੜ੍ਹੀਆਂ ਟਿੱਪਰ ਇੱਥੇ, ਟਿੱਪਰ ਸਾਡਾ Lock ਆ, ਇਹਦੇ ਵਿੱਚੋਂ ਰਾਤੀ ਕੋਈ ਜਿਹੜਾ ਚੋਰ ਆ ਮੇਰਾ ਵੀਰ, ਉਹ ਤਾਂ ਆਪਣੀ ਚੋਰੀ ਕਰਕੇ ਚਲਾ ਗਿਆ, ਪਰ ਜਿਹੜੇ ਅਸੀਂ ਲੇਬਰ ਵਾਲੇ ਬੰਦੇ ਆ, ਸਾਡੇ ਸਰ ਵੀਰੇ ਪੈਸੇ ਪੈ ਗਏ, ਮਾਲਕ ਨੇ ਸਾਡੇ ਸਰ ਪੈਸੇ ਪਾਏ ਆ, ਅਸੀਂ ਗਰੀਬ ਬੰਦੇ ਮਾਰੇ ਗਏ ਆ।
ਮਾਲਕ ਨੇ ਤੁਹਾਡੇ ਸਿਰ ਕਿਉਂ ਪੈਸੇ ਪਾਏ?
ਦੇਖੋ ਜੀ, ਹੁਣ ਗੱਡੀ ਸਾਡੇ ਕੋਲ ਖੜੀ ਆ, ਠੀਕ ਹੈ ਜੀ, ਗੱਡੀ ਕੋਲ ਖੜੀ, ਮਾਲਕ ਕਹਿੰਦਾ ਵੀ ਤੁਹਾਡੇ ਕੋਲ ਖੜੀ ਕੀਤੀ ਆ। ਹੁਣ ਸਾਨੂੰ ਕੀ ਪਤਾ, ਚੋਰਾਂ ਨੇ ਤਾਂ ਆਪਣਾ ਜੋ ਵੀ 150 ਦੀ ਵੇਚਣੀ ਆ ਚੱਲ ਗਿਆ।
ਇਹ ਤਾਂ ਬਾਹਰ ਖੁੱਲੇ 'ਚ ਖੜੀ ਹੈ ਨਾ।
ਖੁੱਲੇ ਦੇ ਵਿੱਚ ਭਾਜੀ, ਹੁਣ ਦੇਖੋ ਸਾਡਾ ਮਕੈਨੀਕਲ ਦਾ ਕੰਮ ਆ, ਡੈਂਟੀ ਪੈਂਟਿੰਗ ਦਾ ਕੰਮ ਆ। ਇੱਥੇ ਹੁਣ ਸਾਡੇ ਕੋਲ ਗਾਹਕ ਜਿਹੜੀ ਇੱਕ ਕਈਆਂ ਗੱਡੀਆਂ ਨੂੰ ਤਾਂ 20 ਦਿਨ ਲੱਗ ਜਾਂਦੇ, 10 ਦਿਨ ਲੱਗ ਜਾਂਦੇ ਆ, ਕਈ ਗੱਡੀ ਤਾਂ ਇੱਕ ਦਿਹਾੜੀ 'ਚ ਤੁਰ ਪੈਂਦੀ ਆ। ਹੁਣ ਗੱਡੀ ਸਾਨੂੰ ਖੜੀ ਕਰਨੀ ਪੈਂਦੀ, ਜਿਹੜੀ ਗੱਡੀ ਖੁੱਲ ਜੇ ਕਈਆਂ ਦਾ ਸਾਨੂੰ ਸਮਾਨ ਨਹੀਂ ਮਿਲਦਾ ਅਵੇਲੇਬਲ ਮੌਕੇ ਦੇ ਉੱਤੇ, ਕੋਈ ਹਫ਼ਤਾ ਵੀ ਲੱਗ ਜਾਂਦਾ, 2 ਹਫ਼ਤੇ ਵੀ ਲੱਗ ਜਾਂਦੇ ਆ।
ਟਰੱਕ ਅਜਿਹੀ ਤਾਂ ਚੀਜ਼ ਹੈ ਨਹੀਂ ਕਿ ਟਰੰਕ 'ਚ ਪਾ ਕੇ ਰੱਖ ਦੋ।
ਉਹੀ ਤਾਂ ਗੱਲ ਆ ਭਾਜੀ, ਹੁਣ ਐਡੀ ਗੱਡੀ ਅਸੀਂ ਇਹਨੂੰ ਲਾ ਵੀ ਕਿੱਥੇ ਸਕਦੇ ਆ?
ਅੱਛਾ, ਕੈਮਰੇ ਆਲੇ ਦੁਆਲੇ ਹੈਗੇ ਕਿਤੇ?
ਕੈਮਰੇ ਭਾਜੀ ਸਾਡੇ ਸਾਹਮਣੇ ਦੋ ਉਹ ਆ ਤੇ ਇੱਕ ਇਹ ਆ ਕੈਮਰਾ। ਕੋ ਰਾਤ ਦਾ ਟਾਈਮ ਆ ਕਿ ਹੁਣ ਕੈਮਰੇ ਸਵੇਰੇ ਅਸੀਂ ਕਢਾ ਕੇ ਦੇਖਦੇ ਆ।
ਮੈਨੂੰ ਬਾਈ ਦੱਸ ਦੇ ਕਿ ਧੁੰਦ ਵੀ ਸ਼ਾਮੀ ਪੈ ਜਾਂਦੀ ਆ।
ਧੁੰਦ ਪੈ ਜਾਂਦੀ ਵੀਰੇ। ਅੱਗੇ ਸਾਡੀ ਹੀਰ ਮਾਰਕੀਟ ਦੇ ਵਿੱਚ ਚੋਰੀ ਹੋਈ ਸੀਗੀ, ਦੁਕਾਨ ਦੇ ਉੱਤੇ ਗੱਡੀ ਆਲਟੋ ਆ ਰਹੀ ਆ, ਆਲਟੋ ਸਾਨੂੰ।
ਕਦੋਂ ਦਾ ਵਾਕਿਆ? ਕਦੋਂ ਦਾ?
ਇਹ ਵਾਕਿਆ ਹੋ ਗਿਆ ਜੀ 1.5 ਸਾਲ ਹੋ ਗਿਆ। ਜਦ ਅਸੀਂ ਕੈਮਰੇ ਕਢਾਏ, ਕੈਮਰਿਆਂ 'ਚ ਸਾਨੂੰ ਇਹ ਦੀਦਾ ਵੀ ਗੱਡੀ ਆਲਟੋ ਖੜੀ ਆ, ਨੰਬਰ ਪਲੇਟਾਂ ਉਹ ਨਹੀਂ ਹੈਗੀਆਂ ਨਾਲ।
ਪ੍ਰੋਬਲਮ ਪਤਾ ਕੀ ਹੈ ਕੁਲਵੰਤ, ਤੁਹਾਡਾ ਨਾਂ ਕੁਲਵੰਤ ਹੈ?
ਹਾਂਜੀ ਭਾਜੀ।
ਕੁਲਵੰਤ ਭਾਜੀ, ਪ੍ਰੋਬਲਮ ਪਤਾ ਕੀ ਹੈ? ਚੋਰ ਹਮੇਸ਼ਾ ਅਣਪਛਾਤੇ ਹੁੰਦੇ ਆ।
ਸਹੀ ਗੱਲ
ਚੋਰਾਂ ਦੀਆਂ ਗੱਡੀਆਂ ਵੀ ਅਣਪਛਾਤੀਆਂ ਹੁੰਦੀਆਂ, ਉਹ ਅੱਜ ਤੱਕ ਕਦੀ ਪਛਾਣ ਚ ਆਏ ਨਹੀਂ, ਕਦੀ ਹੋਂਦ ਚ ਨਹੀਂ ਆਏ।
ਸਹੀ ਗੱਲ ਹੈ ਸਰ ਜੀ।
ਹਨਾ? ਅੱਛਾ, ਹੁਣ ਜਿਹੜਾ ਇਹ ਨੁਕਸਾਨ ਹੋਇਆ ਆ, ਆਪਾਂ ਇੱਕ ਵਾਰੀ ਉਹ ਲੋਕੇਸ਼ਨ ਦਿਖਾ ਦਈਏ। ਬਾਪੂ ਜੀ ਗੱਡੀ ਚਲਾਉਂਦੇ ਆ?
ਹਾਂਜੀ।
ਇਹ ਵੀ ਪਰੇਸ਼ਾਨ ਨੇ ਜੀ। ਸਾਲੋ ਪਿੰਡ ਤੁਹਾਡਾ?
ਹਾਂਜੀ।
ਤੇ ਇਹ ਸਾਲੋ ਪਿੰਡ ਦੇ ਆ। ਤਾਂ ਆ ਇੱਕ ਵਾਰੀ ਸਿਚੁਏਸ਼ਨ ਦੇਖ ਲਓ ਜੀ, ਇੱਧਰ ਦੀ ਦਿਖਾ ਦੇ, ਆ ਜਾ ਇੱਕ ਮਿੰਟ, ਇੱਧਰ ਦੀ ਆ। ਇੱਥੇ ਇਹਨੂੰ ਚਾਬੀ ਲਾਉਂਦੇ ਆ ਚੋਰ ਕਰ ਲੱਗੇ?
ਹਾਂਜੀ।
ਔਰ ਇਹਨੂੰ ਚਾਬੀ ਲਾਉਂਦੇ ਆ, ਆਪਣੀ ਮਾਸਟਰ ਕੀ ਲਾਉਂਦੇ ਆ, ਜਾਦੂ ਵਾਲੀ ਚਾਬੀ ਲਾਉਂਦੇ ਆ, ਫਿਰ ਖੋਲ ਲੈਂਦੇ ਆ, ਫਿਰ ਅੰਦਰ ਜਾਂਦੇ ਆ। ਵੀ ਜੇ ਦਿਖਾ, ਹੁਣ ਸਿਚੁਏਸ਼ਨ ਦਿਖਾ ਦਿਓ। ਤੇ ਉਹ ਪਿੱਛੇ ਜਿਹੜਾ ਬਕਸ
ਚੋਰੀ ਕਰਕੇ ਫਿਰ ਗੱਡੀ ਦਾ Lock ਵੀ ਲਾ ਕੇ ਗਏ ਆ ਜੀ, ਗੱਡੀ ਖੁੱਲੀ ਨਹੀਂ ਛੱਡ ਕੇ ਗਏ।
ਬੈਟਰੀ ਕਿੰਨੀ ਭਾਰੀ ਸੀ?
ਬੈਟਰੀ ਹੋਣੀ ਆ ਜੀ 30-40 ਕਿਲੋ ਦੀ ਬੈਟਰੀ, ਟਰੱਕ ਦਾ ਵੱਡਾ ਬੈਟਰਾ ਹੈ ਜੀ।
24 ਵੋਲਟ ਦਾ ਬੈਟਰਾ।
ਫਿਰ ਬੰਦੇ ਵੀ ਤਕੜੇ ਆਏ ਹੋਣੇ।
ਬੰਦੇ ਵੀ ਤਕੜੇ ਆਏ ਆ ਸਰ ਜੀ, ਬੰਦੇ ਤਕੜੇ ਆਏ ਆ।
ਇਹ ਨਹੀਂ ਆਪਾਂ ਕਹਿ ਸਕਦੇ ਕਿ ਦੁਬਲੇ ਪਤਲੇ ਆ।
ਨਹੀਂ, ਬੰਦੇ ਤਕੜੇ ਆ ਸਰ, ਇੱਕ ਅੱਧੇ ਬੰਦੇ ਦਾ ਕੰਮ ਨਹੀਂ ਹੈਗਾ, ਇਹ ਗੈਂਗ ਆ ਜੀ। ਮੈਂ ਤਾਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਵੀ ਐਦਾਂ ਦੇ ਚੋਰਾਂ ਨੂੰ ਨੱਥ ਪਾਈ ਜਾਵੇ। ਕੋ ਦੇਖੋ, ਅਸੀਂ ਮਜ਼ਦੂਰ ਬੰਦੇ ਆ, ਉਹੀ ਕਮਾਉਣਾ ਉਹੀ ਖਾਣਾ।
ਹੁਣ ਤੁਹਾਡੇ ਸਿਰ ਕਿੰਨੇ ਰੁਪਏ ਪੈ ਗਏ?
ਸਾਡੇ ਸਰ ਜੀ ਇਹ 6500 ਰੁਪਈਆ ਪੈ ਗਿਆ ਜੀ।
6500 ਰੁਪਿਆ?
ਹਾਂਜੀ।
ਤੇ ਉਹ ਚੋਰਾਂ ਨੇ ਕੌਡੀਆਂ ਦੇ ਭਾਅ ਵੇਚ ਦੇਣੀ ਬੈਟਰੀ।
ਉਹਨੀ ਤਾਂ ਦੇਖੋ ਜੀ 5-700 ਦੀ ਵੇਚਣੀ ਆ ਜਿਹਨੇ ਲੈਣੀ ਆ ਜੀ, ਪਰ ਹੁਣ
ਉਹ ਚੋਰਾਂ ਨੂੰ ਹੀ ਬੇਨਤੀ ਕਰ ਲਈਏ ਕਿ ਚੋਰ ਵੀਰੋ, ਤੁਸੀਂ ਬਹੁਤ ਸਤਿਕਾਰਯੋਗ ਹੋ, ਤੁਹਾਡੇ ਕੋਲ ਬਹੁਤ ਤਕੜੀਆਂ ਪਾਵਰਾਂ ਆ, ਸਾਡੇ ਕੋਲ ਇੰਨੀਆਂ ਪਾਵਰਾਂ ਹੈ ਨਹੀਂ, 500 ਸਾਡੇ ਤੋਂ ਹੀ ਲੈ ਜਾਓ।
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਚੋਰ ਵੀਰਾਂ ਨੂੰ ਵੀ ਸਾਨੂੰ ਗਰੀਬ ਬੰਦਿਆਂ ਨੂੰ ਨਾ ਮਾਰੋ।
ਸਤਿਕਾਰਯੋਗ ਚੋਰ ਵੀਰ ਜੀ।
ਚੋਰ ਵੀਰ ਜੀ, ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਵੀ ਜਿਹੜੇ ਅਸੀਂ ਆ ਗਰੀਬ ਬੰਦੇ ਆ ਨਾ, ਦਿਨ ਰਾਤ ਮਜ਼ਦੂਰੀ ਕਰਦੇ ਆ, ਆ ਸਾਡੇ ਹੱਥ ਪੈਰ ਦੇਖ ਲਓ ਸਾਡਾ ਕੀ ਬਣਿਆ ਆ। ਆ ਸਾਡੇ ਵੱਲ ਥੋੜਾ ਜਿਹਾ ਮਾੜਾ ਜਿਹਾ ਖਿਆਲ ਕਰ ਲਓ ਵੀ ਸਾਡੇ ਹੱਥ ਪੈਰ ਰਾਤ ਨੂੰ 9
ਸਵੇਰੇ ਤੜਕੇ ਆ ਜਾਂਦੇ ਆ, ਰਾਤ ਨੂੰ
ਕਿਤੇ ਬੈਟਰੀ ਵੇਚਦੇ ਆ, ਉਹਨਾਂ ਨੂੰ ਵੀ ਮਤਲਬ ਪਤਾ ਲੱਗ
ਅਸੀਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਵੀ ਉਹ ਵੀ ਇਦਾਂ ਦਾ ਮਾਲ ਨਾ ਲੈਣ, ਕੋਈ ਵੀ ਕੁਆੜੀਆ ਵੀਰ ਵੀ ਇਹ ਕੰਮ ਕਰਦਾ ਨਾ, ਇਹ ਕੰਮ ਨਾ ਕਰਨ। ਮੈਂ ਤਾਂ ਬੇਨਤੀ ਕਰਦਾ ਇਸ ਵੀਰਾਂ ਨੂੰ।
ਅਸੀਂ ਤਾਂ ਇਹ ਗੱਲ ਕਹਿਣੀ ਚਾਹੁੰਦੇ ਆ, ਵੈਸੇ ਕਹਿਣਾ ਨਹੀਂ ਚਾਹੀਦਾ, ਪਰ ਰੱਬ ਤੋਂ ਡਰ ਕੇ ਕਹਿੰਦੇ ਆ, ਕਿਸੇ ਨੂੰ ਕਿਸੇ ਲਈ ਮੂੰਹ ਚੋਂ ਅਪਸ਼ਬਦ ਨਿਕਲਣੇ ਨਹੀਂ ਚਾਹੀਦੇ। ਪਰ ਆਪਾਂ ਬੜੀ ਵਾਰ ਦੇਖਦੇ ਆ ਨਾ ਕਿ ਬੰਦਾ ਮੁੜ ਕੇ ਅਖੀਰ ਤੇ ਬੈੱਡ ਤੇ ਪਿਆ ਹੁੰਦਾ, ਤਾਂ ਫਿਰ ਚੇਤੇ ਕਰਦਾ, ਯਾਰ ਮੈਂ ਗਲਤੀ ਕਿਹੜੀ ਕਿਹੜੀ ਕੀਤੀ ਆ, ਤੇ ਕੱਲੀ ਕੱਲੀ ਗਲਤੀ ਅੱਖ ਮੂਹਰੇ ਆਉਂਦੀ ਆ। ਉਹ ਤਾਂ ਬੰਦਾ ਫਿਰ ਲੰਘਿਓ ਵੇਲੇ ਨੂੰ ਪਛਤਾਉਂਦਾ, ਫਿਰ ਰੱਬ ਕਹਿੰਦਾ ਹੁਣ ਤੈਨੂੰ ਸਜ਼ਾ ਇੱਦਾਂ ਹੀ ਮਿਲਣੀ ਆ। ਆਹ ਤੁਸੀਂ ਦੇਖੋ ਕਿੰਨਾਂ ਦੀ ਰੂਹ ਤੰਗ ਕੀਤੀ ਆ।
ਮੈਂ ਵੀਰ ਜੀ ਕਹਿੰਦੇ ਸਵਰਗ ਨਰਕ ਉੱਪਰ ਨਹੀਂ ਹੈਗਾ ਜੀ, ਇੱਥੇ ਥੱਲੇ ਆ। ਕਰਨੀ ਭਰਨੀ ਇੱਥੇ ਆ, ਭਰਨੀ ਪੈ ਜਾਣੀ, ਅੱਜ ਨਹੀਂ ਤਾਂ ਕੱਲ ਭਰਨੀ ਪਊਗੀ ਉਹ ਇਨਸਾਨ ਨੂੰ। ਸਾਡਾ ਵੀ ਦਿਲ ਬਦਦੁਆ ਦਿੰਦਾ ਵੀ ਜਿਨ੍ਹਾਂ ਦੇ ਸਰ ਪੈਸੇ ਧੱਕੇ ਨਾ ਪਏ ਆ।
ਆਹ ਸਿਆਣੇ ਬਜ਼ੁਰਗ ਦੇਖੋ ਕਿੱਦਾਂ ਪਰੇਸ਼ਾਨ ਖੜੇ ਆ।
ਉਹ ਵੀ ਸਵੇਰ ਦੇ ਪਰੇਸ਼ਾਨ ਆ ਜੀ, ਅਸੀਂ ਤਾਂ ਆਪ ਪਰੇਸ਼ਾਨੀ 'ਚ ਪਏ, ਸਾਡੇ ਨਾਲ ਹੋ ਕੀ ਵਾਕਿਆ ਗਿਆ ਜੀ, ਕੀ ਕਰ ਸਕਦੇ ਹੁਣ ਅਸੀਂ ਜੀ।
ਦੇਖੋ, ਮੈਂ ਫਿਰ ਤੋਂ ਬੇਨਤੀ ਕਰ ਦਿੰਦਾ ਸਾਰੇ ਸਾਡੇ ਭਰਾਵਾਂ ਵੱਲੋਂ, ਬਜ਼ੁਰਗਾਂ ਵੱਲੋਂ, ਸਤਿਕਾਰਯੋਗ ਚੋਰ ਵੀਰਾਂ ਤੇ ਹੀ ਸਾਨੂੰ ਉਮੀਦ ਹੈ। ਸਤਿਕਾਰਯੋਗ ਚੋਰ ਵੀਰੋ, ਤੁਸੀਂ ਜਦ ਇੱਥੇ ਆਉਂਗੇ, ਤੁਹਾਡੇ ਕੋਲ ਚਾਬੀ ਹੈਗੀ ਆ, ਬੈਟਰੀ ਰੱਖ ਜਾਈਓ, ਜਦ ਮਰਜ਼ੀ ਆ ਕੇ 500 ਰੁਪਇਆ ਲੈ ਜਾਈਓ।
1000 ਲੈ
ਲੈ ਜਿਓ ਜੀ, 1000
ਠੀਕ ਹੈ ਨਾ ਜੀ?
ਜਾਣਾ।
ਲੈ ਜਾਣ ਜੀ।
1000 ਲੈ ਜਾਓ ਯਾਰ, ਹੋਰ ਕਿਹਦੇ ਮੂਹਰੇ ਹੱਥ ਬੰਨੀਏ, ਕਿਉਂਕਿ ਸਾਰੀਆਂ ਤਾਕਤਾਂ ਤੁਹਾਡੇ ਕੋਲ ਆ, ਹਨਾ?
ਸਹੀ ਗੱਲ ਹੈ ਭਾਜੀ, ਸਹੀ ਗੱਲ ਹੈ ਜੀ।
ਤੁਸੀਂ ਇੱਕ ਹੋਰ ਵਾਕਾ ਦੱਸਦੇ ਸੀ 4 ਦਿਨ ਪਹਿਲਾਂ।
ਇੱਕ ਵਾਕਿਆ ਹੋਇਆ ਜੀ ਸਾਡੇ 4 ਦਿਨ ਪਹਿਲਾਂ ਸਾਡੀ ਇੱਥੇ ਮਾਰਕੀਟ ਦੇ ਵਿੱਚ ਥੋੜ੍ਹੀ ਜਿਹੀ ਸਾਈਡ ਤੇ ਅੱਗੇ ਘਰ ਆ ਜੀ, ਉਹਨਾਂ ਦੇ ਬੈਟਰੀ ਚੋਰੀ ਹੋਈ ਆ। ਉਹਨੀ ਰਾਤ ਨੂੰ ਬੰਦਾ ਫੜ ਲਿਆ। ਜਦ ਬੰਦਾ ਫੜਿਆ, ਬੰਦੇ ਦੇ ਕੋਲ ਇੱਕ ਛੁਰਾ ਸੀਗਾ ਜੀ, ਇੱਕ ਰਾਡ ਸੀਗੀ।
ਅੱਛਾ,
ਉਹ ਦੋ ਬੰਦੇ ਸੀ, ਉਹ ਸੀਗਾ ਬੰਦਾ ਧੱਕੇ ਵਾਲਾ, ਉਹਨੂੰ ਛੁਡਾ ਛੁਡੂ ਕੇ ਉਹਨੇ ਇੱਕ ਦੋ ਤਗੜਾ ਸੀਗਾ ਜੀ।
ਤਕੜਾ ਸੀ
ਜਦ ਉਹਨੇ ਹੱਥੋਂ ਪਾਈ ਥੋੜ੍ਹੀ ਜਿਹੀ ਕੀਤੀ, ਉਹਨੇ ਧੱਕਾ ਤੁੱਕਾ ਮਾਰ ਕੇ ਨਿਕਲ ਗਿਆ ਜੀ। ਉਸ ਵੇਲੇ ਵੀ ਬੈਟਰੀਆਂ ਖੋਲ੍ਹਣ ਆਇਆ ਸੀਗਾ, ਪਰ ਉਹ ਬੰਦਾ ਨਿਕਲ ਗਿਆ ਮੌਕੇ ਤੋਂ।
ਹੈ, ਕਿਹੜੇ ਪਿੰਡ ਦਾ?
ਆਹ ਲਾਗੇ ਨਾਲੇ ਹੀ ਆ ਜੀ, ਆ ਮੋੜ ਮੋੜ ਕੇ
ਨਹੀਂ, ਆਪਣੇ ਪਿੰਡ ਕਿਹੜਾ ਦੱਸਿਆ ਸੀ ਉਹ ਬੰਦੇ ਦਾ?
ਉਹ ਮੱਲ ਬਾਗੇ ਦਾ
ਆ ਬਾਗੇ ਦੀ ਆ ਯਾਰ, ਬਾਗੇ ਦੀ ਆ।
ਨਹੀਂ ਨਹੀਂ, ਡਰਾਈਵਰ ਦਾ, ਉਹ ਜਿਹੜਾ ਬੰਦਾ ਚੋਰ ਸੀਗਾ, ਉਹ ਮਾਲੋ ਮਜਾਰੇ ਦਾ ਵੀਰ ਆ, ਡਰਾਈਵਰ ਭਾਈਚਾਰਾ ਆ।
ਮੰਨ ਲਓ ਮਜਾਰਾ ਹੈਗਾ, ਮਿਲਕੁਲ ਕਿਤੇ ਰਹਿੰਦਾ।
ਉਹ ਘਰੋਂ ਡਿਫਾਲਟਰ ਆ ਜੀ, ਘਰੋਂ ਕੱਢਿਆ ਭਾਜੀ,
ਘਰੋਂ ਵੀ ਕੱਢਿਆ ਕੁੱਢਿਆ ਹੀ ਆ।
ਵਿਗੜ ਗਿਆ ਹੁਣ।
ਉਹ ਵਿਗੜਿਆ। ਉਹ ਮਹਿਲ ਵਾਲੀ ਬੈਕ ਸਾਈਡ ਤੇ ਕਿਤੇ ਕਿਰਾਏ ਤੇ ਰਹਿੰਦਾ ਆ। ਉਹਨਾਂ ਦਾ ਵਾਕਿਆ ਉਦਣ ਦਾ ਹੋਇਆ, ਉਹ ਰਾਤ ਨੂੰ ਧੱਕੇ ਨਾਲ, ਉਹਦੇ ਕੋਲ ਦਾਤ ਵੀ ਸੀਗਾ ਜੀ।
ਉਹਦੇ ਕੋਲ ਦਾਤ ਵੀ ਸੀ, ਮਾਰ ਵੀ ਸਕਦਾ ਕਿਸੇ ਨੂੰ।
ਉਹ ਦੇਖੋ ਜੀ, ਉਹ ਡਰ ਗਿਆ, ਉਹ ਕਹਿੰਦੇ 60.5 ਚੋਟ ਮਾਰ ਜਾਂਦਾ, ਛੁਡਾ ਕੇ ਦੌੜ ਗਿਆ ਜੀ।
ਛੁਡਾ ਕੇ ਵੀ ਦੌੜ ਗਿਆ।
ਕਿੰਨੇ ਦਿਨ ਪਹਿਲਾਂ ਦੀ ਗੱਲ ਹੈ?
ਇਹ 5 ਦਿਨ ਪਹਿਲਾਂ ਦਾ ਵਾਕਿਆ ਜੀ।
ਅੱਛਾ, ਤੇ ਉਹਦੇ ਕੋਲ ਦਾਤ ਸੀਗਾ, ਦੋ ਜਣੇ ਨੇ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਭੱਜ ਗਿਆ।
ਹਾਂਜੀ, ਦਾਤ ਕੀਤੀ ਆ ਜੀ, ਉਹ ਭੱਜ ਗਿਆ ਜੀ।
ਤਾਂ ਇਹਦਾ ਮਤਲਬ ਹੋ ਸਕਦਾ ਉਹਨੇ ਘੋਖ ਕੀਤੀ ਹੋਵੇ, ਕਿਉਂਕਿ ਜਿਹੜਾ ਡਰਾਈਵਰ ਉਹਨੂੰ ਪਤਾ ਇਹਨੂੰ ਕਿਹੜੀ ਚਾਬੀ ਲੱਗਦੀ ਆ।
ਉਹ ਸਰ ਉਹ ਤਾਂ ਕਲੀਅਰ ਹੈ ਹੁਣ ਸਾਨੂੰ। ਹਾਂਜੀ ਹਾਂਜੀ, ਸਾਰੇ ਪੇਤੀ ਬੰਦੇ ਦਾ ਕੰਮ ਆ ਜੀ, ਇਦਾਂ ਨਹੀਂ ਹੋ ਸਕਦਾ।
ਕੋਈ ਭੇਤੀ ਬੰਦਾ ਹੋਊਗਾ ਨਾ, ਹਨਾ, ਨੌਲੇਜ ਵਾਲਾ, ਤਜਰਬੇ ਵਾਲਾ।
ਪੂਰੀ ਪੂਰੀ ਨੌਲੇਜ ਹੈ। ਹਾਂਜੀ, ਗੱਡੀ ਬੈਟਰੀ ਕੱਢ ਕੇ ਫੇਰ Lock ਕਰਕੇ ਉਸੇ ਤਰ੍ਹਾਂ, ਕਿਸੇ ਨੂੰ ਕੋਈ ਸ਼ੱਕ ਨਾ ਹੋਵੇ।
ਵੀ ਜਿਹਦਾ ਆਦਤ ਹੁੰਦੀ ਆ ਕਈਆਂ ਨੂੰ ਉਤਰਨ ਲੱਗੇ ਗੱਡੀ Lock ਲੈਣੀ ਆ, ਹੋ ਸਕਦਾ ਭੁੱਲ ਗਿਆ ਕਿ ਗੱਡੀ ਮੇਰੀ ਨਹੀਂ ਆ, ਜਾਣ ਲੱਗਾ Lock ਲੱਗ ਗਿਆ ਹੈ।
ਹਾਂਜੀ ਹਾਂਜੀ,
ਏਦਾਂ ਹੀ ਸਹੀ ਗੱਲ ਆ।
ਹੈ ਹੀ ਕੋਈ ਨਾ ਸਰ।
ਅੱਛਾ, 35-40 ਕਿਲੋ ਦੀ ਹੁੰਦੀ ਆ ਬੈਟਰੀ, ਫਿਰ ਇਕੱਲੇ ਬੰਦੇ ਦਾ ਕੰਮ ਨਹੀਂ।
ਹਾਂਜੀ ਸਰ, ਇਕੱਲੇ ਬੰਦੇ ਦਾ ਨਹੀਂ ਜੀ, 35-40 ਕਿਲੋ ਦੀ ਬੈਟਰੀ ਆ ਸਰ ਜੀ।
ਮਹਾਰਾਜ ਇੰਨੀ ਉੱਚੀ ਤੋਂ ਥੱਲੇ ਲਾਣਾ ਆ, ਕਿੰਨਾ ਭਾਰਾ ਹੁੰਦਾ ਆ
ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ।
ਅਕਸਰ ਨੂੰ ਖੋਲ੍ਹਣ ਨੂੰ ਵੀ ਟਾਈਮ ਲੱਗਦਾ ਆ।
ਖੋਲਣ ਨੂੰ ਵੀ।
ਫਿਰ ਦੇਖੋ, ਮਿਹਨਤ 'ਚ ਤਾਂ ਕੋਈ ਕਮੀ ਨਹੀਂ, ਪਰ ਮਨ ਹਰਾਮੀ ਹੋਇਆ ਆ।
ਨਹੀਂ, ਮਿਹਨਤ ਉਹਨੇ ਵੀ ਪੂਰੀ ਕੀਤੀ ਜੀ।
ਜੇ 4 ਜਾਣੇ ਆਏ ਆ, 3 ਜਾਣੇ, 700 ਰੁਪਏ ਤੁਸੀਂ ਕਹਿੰਦੇ ਵੇਚਤੀ, ਤਾਂ ਪੱਲੇ ਤਾਂ 2-2 250-250 ਹੀ ਪੈਣਾ।
ਹਾਂਜੀ,
ਉਹ ਤੋਂ ਚੰਗਾ ਬੰਦਾ ਉਹ ਦਿਹਾੜੀ ਕਰ ਲਵੇ।
250-250 ਪਿਆ ਜੀ ਉਹਨਾਂ ਦੇ।
ਹਾਂਜੀ ਹਾਂਜੀ।
ਹਾਂਜੀ।
ਮੈਂ ਤਾਂ ਵੀਰ ਨੂੰ ਬੇਨਤੀ ਕਰਦਾ ਵੀ ਸਾਡੇ ਕੋਲ 1000 ਰੁਪਈਆ ਲੈ ਜਾਵੇ, ਉਹ ਬੈਟਰੀ ਰਾਤ ਨੂੰ ਰਾਤ ਬਰਾਤੇ ਇੱਥੇ ਲਿਆ ਕੇ ਰੱਖ ਦੇਵੇ। ਆਹ ਸਾਡੀ ਹਾਲਤ ਦੇਖ ਲਓ, ਅਸੀਂ ਗਰੀਬ ਬੰਦੇ ਆ ਭਰਾ ਮੇਰੇ ਆ, ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ, ਇਹੀ ਕਮਾਉਣਾ ਤੇ ਇਹੀ ਖਾਣਾ ਜੀ।
ਤਾਂ ਤੇ ਇਹਦੀ ਮਿਹਨਤ ਕੀਤੀ ਹੋਈ ਮਿਲਣੀ ਨਹੀਂ।
ਸਾਡੀ ਤਾਂ ਮਿਹਨਤ ਕੀਤੀ ਉਹ ਵੀ ਨਹੀਂ ਮਿਲਣੀ ਹੁਣ।
ਹੁਣ 2 ਦਿਨ ਹੋ ਗਏ ਕੰਮ ਕਰਦੇ, ਮਾਲਕਾਂ ਨੇ ਪੈਸੇ ਨਹੀਂ ਦੇਣੇ,
2 ਦਿਨ ਬਾਅਦ ਕੰਮ ਕਰਦੇ ਆ ਮਾਲਕਾਂ ਨੇ ਪੈਸੇ।
ਹਾਂ, ਦੇਖੋ, ਉਹ ਤੁਹਾਡਾ ਮਤਲਬ ਜਿਹੜੀ ਇੱਥੋਂ ਬੈਟਰੀ ਲੈ ਗਏ ਆ, ਉਹਨੇ 500-700 ਕਮਾਉਣਾ, ਤੁਹਾਡਾ 6500 ਨੁਕਸਾਨ ਕਰ ਗਿਆ।
ਕਹਿਣਾ ਵੀ ਸਾਡਾ ਨੁਕਸਾਨ ਹੋਇਆ।
ਸਾਡਾ 6500 ਦਾ ਜੀ, ਸਾਡੀ ਲੇਬਰ ਵੀ ਜਾਂਦੀ ਲੱਗੀ, ਅਸੀਂ ਸਪੇਅਰ ਪਾਰਟ ਦਾ ਸਮਾਨ ਵੀ ਕੋਲੋਂ ਲੈ ਕੇ ਪਾਇਆ, ਬਿੱਲ ਬਾਅਦ ਚ ਪੇ ਕਰਨਾ ਸੀ, ਉਹ ਸਾਡੇ ਸਿਰ ਪੈ ਗਿਆ ਜੀ।
ਹਾਂਜੀ।
ਇਹਨਾਂ ਦਾ ਵੀ ਨੁਕਸਾਨ ਤਾਂ ਗੱਡੀ ਖੜੀ ਹੁੰਦੀ ਤੇ ਰਹਿਣੀ ਹੈ।
ਦੇਖੋ ਜੀ, ਡਰਾਈਵਰ ਵੀਰ ਆ, ਇਹਨਾਂ ਦੇ ਵਿਚਾਰਿਆਂ ਦਾ ਨੁਕਸਾਨ ਹੀ ਆ, ਗੇੜਾ ਵੀ ਨਹੀਂ ਲੱਗਣਾ ਜੀ।
ਗੇੜਾ ਵੀ ਨਹੀਂ ਲੱਗਣਾ।
ਹੁਣ ਮੌਕੇ ਦੇ ਉੱਤੇ ਨਾ ਸਾਡੇ ਕੋਲ ਕੋਈ ਬੈਟਰੀ ਕੋਈ ਪਈ ਆ ਵਾਧੂ ਜਿਹੜੀ ਚੌਕੇ ਦੇ ਦਈਏ ਜੀ।
ਚਲੋ ਇਹ ਹਾਲਾਤ ਨੇ ਜੀ। ਜਾਦੂਗਰ ਚੋਰ ਆਉਂਦੇ ਆ ਜਿਨ੍ਹਾਂ ਕੋਲ ਜਾਦੂ ਵਾਲੀ ਚਾਬੀ ਹੁੰਦੀ, ਮਾਸਟਰ ਕੀ ਹੁੰਦੀ ਆ, ਇਹ ਤਾਕੀ ਖੋਲਦੇ ਆ, ਅੰਦਰ ਵੜਦੇ ਆ ਔਰ 35-40 ਕਿਲੋ ਦੀ ਜਿਹੜੀ ਆ ਭਾਰੀ ਬੈਟਰੀ ਲੈ ਜਾਂਦੇ ਆ, ਲੇਕਿਨ ਇਹਨਾਂ ਦੀ ਹਾਲਤ ਪਤਲੀ ਕਰ ਗਏ ਆ ਔਰ ਇਹ ਆਪਣਾ ਦੁੱਖ ਜਿਹੜਾ ਆ ਰੋ ਰਹੇ ਆ। ਪਰ ਇਹਨਾਂ ਨੂੰ ਵੀ ਬੇਨਤੀ ਕਰਦੇ ਕਿ ਇੱਥੇ ਚੌਂਕੀਦਾਰ ਜ਼ਰੂਰ ਰੱਖਿਆ ਜਾਵੇ, ਪਰ ਚੌਂਕੀਦਾਰ ਵੀ ਉਹ ਹੋਵੇ ਜਿਹੜਾ ਮੁਕਾਬਲਾ ਕਰ ਲਵੇ, ਜਿਹੜਾ ਡਰੇ ਨਾ। ਨਹੀਂ ਤਾਂ ਜਿੱਦਾਂ ਉਹਨਾਂ ਕੋਲ ਹਥਿਆਰ ਤੁਸੀਂ ਦੱਸਦੇ ਆ ਕਿ ਹੁੰਦੇ ਆ, ਤਾਂ ਕੱਲ੍ਹ ਨੂੰ ਚੌਂਕੀਦਾਰ ਦੇ ਸੱਟ ਚੋਟ ਮਾਰ ਦੇਣ, ਚੌਂਕੀਦਾਰ ਨਾਲ ਕੋਈ ਮਾੜੀ ਕਰ ਜਾਣ, ਉਹਦਾ ਜ਼ਿੰਮੇਵਾਰ ਵੀ ਕੌਣ ਹੈ? ਤੇ ਇੱਥੇ ਪੈਟਰੋਲਿੰਗ ਹੁੰਦੀ ਹੈ ਰਾਤ ਨੂੰ?
ਰਾਤ ਨੂੰ ਹੁੰਦੀ ਆ ਜੀ, ਪੀਸੀਆਰ ਵਾਲੇ ਆਉਂਦੇ ਆ, ਬਕਾਇਦਾ ਰੌਂਡ ਮਾਰ ਕੇ ਜਾਂਦੇ ਆ ਜੀ। ਪੀਸੀਆਰ ਵਾਲੇ 2-3 ਟਾਈਮ ਆਉਂਦੇ ਰਾਤ ਨੂੰ, ਰੌਂਡ ਮਾਰਦੇ ਆ ਜੀ। ਹੁਣ
ਔਰ ਫਿਰ ਕੀ ਲੱਗਦਾ ਕਿੰਨੇ ਕੁ ਵਜੇ ਦਾ ਘਟਨਾ ਹੋਊਗੀ ਇਹ, ਕਿੰਨੇ ਵਜੇ ਦੀ?
ਸਰ ਕੋਈ ਟਾਈਮ ਨਹੀਂ, ਆਪਾਂ ਵਾਕਿਆ ਨਹੀਂ ਕਹਿ ਸਕਦੇ ਜੀ। ਅਸੀਂ ਤਾਂ ਸਵੇਰੇ ਬੈਟਰੀਆਂ ਦੇਖੀਆਂ ਜਾਂ ਰਾਤੀ ਗਏ ਆ, ਗੱਡੀ Lock ਕਰਕੇ ਗਏ, ਬੈਟਰੀਆਂ ਵੈਸੇ ਗਈਆਂ ਜੀ।
ਉਹਦਾ ਸਵੇਰੇ ਦੇਖਿਆ ਜੀ। ਥੋੜਾ ਜਿਹਾ ਕੰਮ ਰਹਿੰਦਾ ਸੀ, ਅੱਧੇ ਘੰਟੇ ਦਾ ਕੰਮ ਰਹਿੰਦਾ।
ਅੱਛਾ, ਜਦੋਂ ਆ ਕੇ ਤੁਸੀਂ Lock ਨੂੰ ਖੋਲ੍ਹਿਆ ਹੋਣਾ ਉਦੋਂ ਤਾਂ ਨਹੀਂ ਉਮੀਦ ਹੋਣੀ?
ਹਾਂਜੀ ਹਾਂਜੀ, ਪੈਪ ਪਾਉਣ ਲੱਗੇ ਸੀ, ਪੈਪ ਰਹਿ ਗਏ ਸੀ ਰਾਤੀ ਬਸ।
ਨਹੀਂ, ਜਦੋਂ ਦੇਖਿਆ ਹੋਣਾ ਬਾਹਰੋਂ ਉਹਨੂੰ ਤਾਕੀ ਨੂੰ Lock ਲੱਗੀ ਆ।
ਆਸ ਇਹ ਨਹੀਂ ਸੀ ਵੀ ਸਾਡੀ ਬੈਟਰੀਆਂ ਚੋਰੀ ਹੋਈਆਂ ਜੀ।
ਆਪਣੇ ਸਟਾਰਟ ਕਰਨ ਚੜੇ ਸੀਗੇ, ਆਪਣੇ ਜਿੱਥੋਂ ਸਟਾਰਟ ਕਰਨ ਚੜੇ ਸਵੇਰ ਜਦੋਂ ਬੰਦਾ ਕਰਦਾ ਹੀ ਹੈ ਸਟਾਰਟ, ਉਹ ਜਦੋਂ ਦੇਖਿਆ ਤਾਂ ਮਾਰਾ ਬੈਟਰੀ ਹੈ ਨਹੀਂ ਵਿੱਚ, ਦੋਨੇ ਤਾਕੀਆਂ।
ਅੱਛਾ, ਉਹ ਬੈਟਰੀ ਤਾਂ ਬੈਟਰੀ ਹੁਣ ਕਿਸੇ ਹੋਰ ਟਰੱਕ ਨੂੰ ਸਟਾਰਟ ਕਰਦੀ ਹੋਣੀ ਹੈ, ਹੈਨਾ?
ਹੋਰ ਉਹ ਤਾਂ ਪਤਾ ਨਹੀਂ ਕਿੱਧਰ ਚੱਲ ਗਈ।
ਚਲੋ ਉਮੀਦ ਕਰਦੇ ਆ ਜੀ ਕਿ ਇਹਨਾਂ ਦੀ ਗੱਡੀ ਸਟਾਰਟ ਹੋਵੇ ਤੇ ਚੋਰਾਂ ਨੂੰ ਸਟਾਪ ਲੱਗੇ, ਪਰ ਚੋਰਾਂ
ਹਾਂਜੀ ਹਾਂਜੀ,
ਅੱਗੇ ਫੜ ਹੋਏ
ਨੂੰ ਹਾਲੇ ਸਟਾਪ ਲੱਗਦਾ ਨਹੀਂ ਪਿਆ, ਔਖੇ ਹੋਏ ਆ।
ਚੋਰਾਂ ਨੂੰ ਨੱਥ ਪਾਈ ਜਾਵੇ। ਹਾਂਜੀ।
ਮੈਂ ਤਾਂ ਪਹਿਲੇ ਕਹਿ ਕੇ ਹਟਿਆ ਕਿ ਜਿਹੜੇ ਮਰਜ਼ੀ ਕੋਨੇ ਚਲੇ ਜਾਓ, ਕਿਤੇ ਨਾ ਕਿਤੇ ਕੋਈ ਨਾ ਕੋਈ ਚੋਰੀ ਹੋ ਰਹੀ ਹੈ। ਬੰਦਾ ਆਪਣੀ ਚੀਜ਼ ਰੱਖ ਕੇ ਭੁੱਲ ਜਾਂਦਾ, ਲੇਕਿਨ ਚੋਰ ਨਹੀਂ ਭੁੱਲਦੇ ਕਿੱਥੇ ਕਿਹੜੀ ਚੀਜ਼ ਖੜੀ ਆ, ਕਿਹੜੀ ਚੀਜ਼ ਪਈ ਆ, ਜਿਹੜੀ ਉਹ ਚੱਕ ਕੇ ਕੌਡੀ ਦੇ ਭਾਅ ਤੇ ਵੇਚਦੇ ਆ। ਤਾਂ ਇਸ ਕਰਕੇ ਬਹੁਤ ਮਾੜੇ ਹਾਲਾਤ ਹੈ। ਅਸੀਂ ਤਾਂ ਪ੍ਰਸ਼ਾਸਨ ਅੱਗੇ ਔਰ ਜਿਵੇਂ ਉਹਨਾਂ ਨੇ ਸਰਕਾਰ ਅੱਗੇ ਬੇਨਤੀ ਕੀਤੀ ਆ,
ਜੇ ਕੋਈ ਬੰਦਾ ਵੇਚਦਾ ਮਾੜਾ ਜਿਹਾ ਪਤਾ ਲੱਗੇ ਨਾ ਮਾੜਾ ਸਾਨੂੰ ਨੰਬਰ ਗੜ ਸਲਾਹ ਕਰ ਦੇਵੇ, ਬੈਟਰੀ ਲੈ ਲਵੇ, ਫੋਨ ਕਰ ਦੇਵੇ,
ਸਾਨੂੰ ਗੜ੍ਹਸ਼ੰਕਰ ਰੋਡ ਤੇ ਹੀਰ ਮਾਰਕੀਟ ਦੇ ਵਿੱਚ ਇਤਲਾਹ ਕਰ ਦੇਵੇ ਕੋਈ ਵੀ ਚੋਰ ਆ ਨਾ, ਕਿਸੇ ਦੇ ਕੋਲ ਵੀ ਬੈਟਰਾ ਵੇਚਣ ਜਾਂਦਾ, ਜੇ ਕਿਸੇ ਨੂੰ ਵੀ ਪਤਾ ਲੱਗਦਾ ਗੜ੍ਹਸ਼ੰਕਰ ਰੋਡ ਹੀਰ ਮਾਰਕੀਟ ਦੇ ਵਿੱਚ ਜੀ,
ਦੇਖੋ ਇਤਲਾਹ ਕਰ ਦਿਓ, ਅਸੀਂ 1000 ਰੁਪਇਆ ਇਨਾਮ ਦੇਵਾਂਗੇ।
ਨੰਬਰ ਦੇ ਦਿਓ।
ਠੀਕ ਹੈ,
ਹਾਂਜੀ ਹਾਂਜੀ, ਹਾਂ ਹਾਂ।
ਹੱਥੀਂ ਬੰਨੀ ਦੇਵਾਂਗੇ ਜੀ। ਹੋਰ ਦੱਸੋ।
ਠੀਕ ਹੈ, ਇਤਲਾਹ ਕਰ ਦਿਓ ਜੇ ਕੋਈ ਬੈਟਰੀ ਵੇਚਣ ਆਉਂਦਾ, ਬੈਟਰਾ ਵੇਚਣ ਆਉਂਦਾ, ਜਿਹੜਾ ਇਤਲਾਹ ਕਰੂਗਾ ਉਹਨੂੰ 1000 ਰੁਪਇਆ ਇਨਾਮ ਦਿੱਤਾ ਜਾਊਗਾ। ਔਰ ਚੋਰ ਵੀਰਾਂ ਨੂੰ ਬੇਨਤੀ ਹੈ ਕਿ ਯਾਰ ਹਾਲਾਤ ਦੇਖ ਲਓ। ਬਹੁਤ ਬਹੁਤ ਸ਼ੁਕਰੀਆ।